ਦਿਨ ਸੀ 13 ਸਤੰਬਰ 2015 ਦਾ। ਉੱਤਰ ਪ੍ਰਦੇਸ਼ ਦੇ ਇੱਕ ਜ਼ਿਲ੍ਹਾ ਹੈ ਉਨਾਓ। ਇੱਥੇ ਇੱਕ ਮਿਡਲ ਕਲਾਸ ਫੈਮਿਲੀ ਦਾ ਇੱਕ ਪਰਿਵਾਰ ਰਹਿੰਦਾ ਸੀ, ਜਿਨ੍ਹਾਂ ਦੇ ਮੁਖੀਆ ਦਾ ਨਾਮ ਸੀ ਪ੍ਰਮੋਦ। ਪ੍ਰਮੋਦ, ਉਹਦੀ ਪਤਨੀ ਤੇ ਉਹਦੀਆਂ ਦੋ ਕੁੜੀਆਂ ਰਹਿੰਦੀਆਂ ਸਨ, ਜਿਸ ਵਿੱਚ ਵੱਡੀ ਕੁੜੀ ਦਾ ਨਾਮ ਸੀ ਕਾਜਲ ਤੇ ਛੋਟੀ ਕੁੜੀ ਦਾ ਨਾਮ ਸੀ ਸੋਨੀਆ। ਪ੍ਰਮੋਦ ਇੱਕ ਬਿਜ਼ਨਸਮੈਨ ਸੀ। ਇਹਨਾਂ ਦੀ ਜਿਹੜੀ ਵੱਡੀ ਕੁੜੀ ਸੀ ਕਾਜਲ, ਉਹ ਉੱਥੋਂ ਇੱਕ ਹੋਟਲ ਮੈਨੇਜਮੈਂਟ ਦੇ ਵਿੱਚ ਕੋਰਸ ਕਰ ਰਹੀ ਸੀ। ਛੋਟੀ ਕੁੜੀ ਹਜੇ 10ਵੀਂ ਦੇ ਵਿੱਚ ਪੜ੍ਹ ਰਹੀ ਹੁੰਦੀ ਹੈ। ਇਹ ਪਰਿਵਾਰ ਬਹੁਤ ਹੀ ਹਸੀ ਖੁਸ਼ੀ ਰਹਿ ਰਿਹਾ ਹੁੰਦਾ ਹੈ। ਇਸੇ ਵਿੱਚ ਆ ਜਾਂਦਾ ਹੈ 2016। ਇਹਨਾਂ ਦੀ ਕੁੜੀ ਕਾਜਲ ਹੋਟਲ ਮੈਨੇਜਮੈਂਟ ਦਾ ਕੋਰਸ ਪੂਰਾ ਕਰ ਲੈਂਦੀ ਹੈ ਤੇ ਕੋਰਸ ਪੂਰਾ ਹੋਣ ਤੋਂ ਬਾਅਦ ਉਹਨੂੰ ਡਿਗਰੀ ਮਿਲ ਜਾਂਦੀ ਹੈ। ਹੁਣ ਉਹ ਕਾਜਲ ਆਪਣੇ ਲਈ ਵਧੀਆ ਨੌਕਰੀ ਲੱਭਣ ਲੱਗ ਜਾਂਦੀ ਹੈ। ਕਾਜਲ ਕਈ ਹੋਟਲਾਂ ਦੇ ਵਿੱਚ ਜੋਬ ਲਈ ਅਪਲਾਈ ਕਰਦੀ ਹੈ, ਪਰ ਇਹਨੂੰ ਆਪਣੇ ਮਨ ਮੁਤਾਬਿਕ ਜੋਬ ਨਹੀਂ ਮਿਲ ਰਹੀ ਸੀ। ਇਸੇ ਤਰ੍ਹਾਂ ਹੀ ਇੱਕ ਯੂਪੀ ਦੇ ਵੱਡੇ 5 ਸਟਾਰ ਹੋਟਲ ਦੇ ਵਿੱਚ ਕਾਜਲ ਨੂੰ ਫੋਨ ਆਉਂਦਾ ਹੈ। ਉਹ ਕਹਿੰਦੇ ਨੇ ਕਿ ਉਸ ਦਾ ਰਿਜ਼ਿਊਮ ਨੌਕਰੀ ਦੇ ਲਈ ਸਿਲੈਕਟ ਕਰ ਲਿਆ ਗਿਆ ਹੈ, ਉਹ ਅਗਲੇ ਦਿਨ ਇੰਟਰਵਿਊ ਤੇ ਆ ਸਕਦੀ ਹੈ। ਅਗਲੇ ਦਿਨ ਕਾਜਲ ਆਪਣੇ ਪਿਤਾ ਨੂੰ ਲੈ ਕੇ ਉਸ ਹੋਟਲ ਦੇ ਵਿੱਚ ਨੌਕਰੀ ਲਈ ਇੰਟਰਵਿਊ ਦੇਣ ਜਾਂਦੀ ਹੈ। ਉਹ ਉੱਥੇ ਸਿਲੈਕਟ ਹੋ ਜਾਂਦੀ ਹੈ। ਕਾਜਲ ਨੂੰ ਉਸ ਹੋਟਲ ਦੇ ਵਿੱਚ ਰਿਸੈਪਸ਼ਨਿਸਟ ਦੀ ਨੌਕਰੀ ਮਿਲ ਚੁੱਕੀ ਸੀ। ਇਹ ਗੱਲ ਸੁਣ ਕੇ ਘਰ ਵਾਲੇ ਬਹੁਤ ਹੀ ਖੁਸ਼ ਸਨ, ਕਿਉਂਕਿ ਕਾਜਲ ਹੁਣ ਉਸੇ ਹੀ ਹੋਟਲ ਦੇ ਵਿੱਚ ਰਹਿਣ ਵਾਸਤੇ ਉਸ ਨੂੰ ਕਮਰਾ ਵੀ ਮਿਲ ਚੁੱਕਿਆ ਸੀ। ਇਹ ਹੋਟਲ ਆਗਰਾ ਦਾ ਇੱਕ ਨਾਮੀ ਹੋਟਲ ਸੀ। ਇੱਕ ਦਿਨ ਇਸੇ 5 ਸਟਾਰ ਹੋਟਲ ਦੇ ਵਿੱਚ ਜਰਮਨ ਦੇ ਦੋ ਅੰਗਰੇਜ਼ ਆ ਕੇ ਰੁਕੇ ਹੋਏ ਸਨ। ਇੱਕ ਦਾ ਨਾਮ ਸੀ ਬੋਬਿਨ ਤੇ ਇੱਕ ਦਾ ਨਾਮ ਸੀ ਅਲਬਰਟ। ਇਹਨਾਂ ਦੋਨਾਂ ਦੀ ਉਮਰ ਲਗਭਗ 50 ਸਾਲ ਦੇ ਆਸ-ਪਾਸ ਸੀ। ਇਹ ਦੋਨੋਂ ਕਰੀਬ ਇੱਕ ਹਫ਼ਤੇ ਤੋਂ ਇਸ ਹੋਟਲ ਦੇ ਵਿੱਚ ਰੁਕੇ ਹੋਏ ਸਨ। ਇਹ ਪੂਰੇ ਆਗਰਾ ਦਾ ਟੂਰ ਕਰ ਰਹੇ ਸੀ। ਇੱਕ ਰਾਤ ਦੋਨੋਂ ਮਿਲ ਕੇ ਖੂਬ ਸਾਰੀ ਸ਼ਰਾਬ ਪੀਂਦੇ ਨੇ। ਸ਼ਰਾਬ ਪੀਣ ਤੋਂ ਬਾਅਦ ਇਹ ਹੋਟਲ ਦੇ ਮੈਨੇਜਰ ਨੂੰ ਫੋਨ ਕਰਦੇ ਨੇ। ਉਸ ਨੂੰ ਬੋਲਦੇ ਨੇ ਕਿ ਉਹਨਾਂ ਨੂੰ ਦੋ ਲੜਕੀਆਂ ਦੀ ਜ਼ਰੂਰਤ ਹੈ। ਫਿਰ ਹੋਟਲ ਮੈਨੇਜਰ ਉਹਨਾਂ ਨੂੰ ਕੁਝ ਲੜਕੀਆਂ ਦੀਆਂ ਫੋਟੋਆਂ ਭੇਜਦਾ ਹੈ ਤੇ ਫਿਰ ਉਹਨਾਂ ਨੂੰ ਕਹਿੰਦਾ ਹੈ ਕਿ ਜਿਹੜੀਆਂ ਤੁਹਾਨੂੰ ਲੜਕੀਆਂ ਦੀਆਂ ਫੋਟੋਆਂ ਪਸੰਦ ਆਈਆਂ ਨੇ, ਉਹ ਤੁਸੀਂ ਫੋਟੋਆਂ ਮੈਨੂੰ ਭੇਜ ਸਕਦੇ ਹੋ। ਅਲਬਰਟ ਤੇ ਬੋਬਨ ਦੋਨੋਂ ਮਿਲ ਕੇ ਦੋ ਲੜਕੀਆਂ ਦੀਆਂ ਫੋਟੋਆਂ ਪਸੰਦ ਕਰਦੇ ਨੇ, ਜਿਹੜੀਆਂ ਵੇਖਣ ਦੇ ਵਿੱਚ ਬਹੁਤ ਹੀ ਖੂਬਸੂਰਤ ਸਨ। ਫਿਰ ਉਹ ਮੈਨੇਜਰ ਨੂੰ ਬੋਲਦੇ ਨੇ ਕਿ ਜਲਦੀ ਤੋਂ ਜਲਦੀ ਇਹਨਾਂ ਲੜਕੀਆਂ ਦਾ ਇੰਤਜ਼ਾਮ ਕੀਤਾ ਜਾਵੇ। ਫਿਰ ਇੱਕ ਘੰਟੇ ਬਾਅਦ ਦੋ ਕੁੜੀਆਂ ਉਸ ਹੋਟਲ ਦੇ ਵਿੱਚ ਆਉਂਦੀਆਂ ਨੇ। ਫਿਰ ਉਹ ਮੈਨੇਜਰ ਉਹਨਾਂ ਨੂੰ ਕੁੜੀਆਂ ਨੂੰ ਅਲਬਰਟ ਤੇ ਬੋਬਨ ਦੇ ਕਮਰੇ ਵੱਲ ਭੇਜ ਦਿੰਦਾ ਹੈ। ਜਦੋਂ ਦੋਨੇ ਕੁੜੀਆਂ ਅਲਬਰਟ ਤੇ ਬੋਬਨ ਦੇ ਕਮਰੇ ਤੱਕ ਪਹੁੰਚਦੀਆਂ ਨੇ, ਉਹ ਦੋਨੋਂ ਅੰਗਰੇਜ਼ ਵੇਖ ਕੇ ਬਹੁਤ ਖੁਸ਼ ਹੁੰਦੇ ਨੇ, ਕਿਉਂਕਿ ਉਹ ਦੋਨੇ ਕੁੜੀਆਂ ਵੇਖਣ ਵਿੱਚ ਬਹੁਤ ਸੋਹਣੀਆਂ ਸਨ। ਫਿਰ ਉਹ ਬੋਬਨ ਦੋਨਾਂ ਕੁੜੀਆਂ ਨੂੰ ਆਪਣੇ ਕੋਲ ਬਿਠਾ ਲੈਂਦਾ ਹੈ, ਉਹਨਾਂ ਨੂੰ ਡਰਿੰਕ ਪੁੱਛਦਾ ਹੈ, ਪਰ ਦੋਨੋਂ ਕੁੜੀਆਂ ਡਰਿੰਕ ਪੀਣ ਤੋਂ ਮਨਾ ਕਰ ਦਿੰਦੀਆਂ ਨੇ ਤੇ ਇਹ ਦੋਨੋਂ ਹੀ ਅੰਗਰੇਜ਼ ਡਰਿੰਕ ਪੀਣੀ ਸ਼ੁਰੂ ਕਰ ਦਿੰਦੇ ਨੇ।
ਡਰਿੰਕ ਪੀਂਦੇ ਪੀਂਦੇ ਹੀ ਇਹਨਾਂ ਦੋਨਾਂ ਕੁੜੀਆਂ ਦੇ ਨਾਲ ਅਸ਼ਲੀਲ ਹਰਕਤਾਂ ਕਰਨੀਆਂ ਸ਼ੁਰੂ ਕਰ ਦਿੰਦੇ ਨੇ ਤੇ ਕੁਝ ਦੇਰ ਬਾਅਦ ਹੀ ਇਹ ਦੋਨਾਂ ਕੁੜੀਆਂ ਦੇ ਜਬਰਨ ਕੱਪੜੇ ਉਤਾਰ ਦਿੰਦੇ ਨੇ। ਇਸ ਤੋਂ ਬਾਅਦ ਬੋਬਨ ਲੜਕੀ ਦੇ ਨਾਲ ਜਬਰਨ ਸੰਬੰਧ ਬਣਾਉਣੇ ਸ਼ੁਰੂ ਕਰ ਦਿੰਦਾ ਹੈ ਤੇ ਅਲਬਰਟ ਦੂਸਰੀ ਕੁੜੀ ਦੇ ਨਾਲ ਵੀ ਸੰਬੰਧ ਬਣਾਉਣੇ ਸ਼ੁਰੂ ਕਰ ਦਿੰਦਾ ਹੈ। ਤੇ ਹੁਣ ਇਹਨਾਂ ਚਾਰਾਂ ਦੀਆਂ ਆਵਾਜ਼ਾਂ ਇਸ ਕਮਰੇ ਦੇ ਅੰਦਰ ਗੂੰਜ ਰਹੀਆਂ ਹੁੰਦੀਆਂ ਨੇ। ਕਈ ਘੰਟਿਆਂ ਤੱਕ ਇਹ ਕੰਮ ਚੱਲਦਾ ਰਹਿੰਦਾ ਹੈ। ਫਿਰ ਇੱਕ ਦੂਸਰੇ ਦੇ ਨਾਲ ਬਦਲ-ਬਦਲ ਕੇ ਇਹ ਸੰਬੰਧ ਬਣਾਉਂਦੇ ਨੇ। ਹੁਣ ਦੋਨੇ ਕੁੜੀਆਂ ਦੀ ਹਾਲਤ ਪੂਰੀ ਤਰ੍ਹਾਂ ਖਰਾਬ ਹੋ ਜਾਂਦੀ ਹੈ। ਉਹ ਕੁੜੀਆਂ ਹੁਣ ਮਨਾ ਨਹੀਂ ਕਰ ਸਕਦੀਆਂ ਸਨ, ਕਿਉਂਕਿ ਉਹਨਾਂ ਨੇ ਇਸ ਖੇਲ ਖੇਲਣ ਵਾਸਤੇ ਮੋਟੀ ਰਕਮ ਲਈ ਹੋਈ ਸੀ। ਫਿਰ ਥੋੜੀ ਦੇਰ ਬਾਅਦ ਹੀ ਇਹ ਚਾਰੇ ਥੱਕ ਕੇ ਸੌਂ ਜਾਂਦੇ ਨੇ। ਅੰਗਰੇਜ਼ਾਂ ਨੇ ਹਜੇ ਆਗਰਾ ਦੇ ਵਿੱਚ ਕਈ ਥਾਵਾਂ ਤੇ ਘੁੰਮਣਾ ਸੀ। ਇੱਕ ਦਿਨ ਅਲਬਰਟ ਦੀ ਨਜ਼ਰ ਕਾਜਲ ਦੇ ਉੱਤੇ ਪੈਂਦੀ ਹੈ। ਕਾਜਲ ਦੇਖਣ ਨੂੰ ਬਹੁਤ ਖੂਬਸੂਰਤ ਲੱਗਦੀ ਸੀ। ਹੁਣ ਅਲਬਰਟ ਤੇ ਬੋਬਨ ਆਪਸ ਵਿੱਚ ਮਿਲ ਕੇ ਕਾਜਲ ਦੇ ਸ਼ਿਕਾਰ ਦੀ ਪਲੈਨਿੰਗ ਕਰਨੀ ਸ਼ੁਰੂ ਕਰ ਦਿੰਦੇ ਨੇ। ਉਹ ਮੈਨੇਜਰ ਨੂੰ ਕਹਿੰਦੇ ਨੇ ਕਿ ਅਸੀਂ ਆਗਰਾ ਘੁੰਮਣ ਜਾਣਾ ਹੈ, ਪਰ ਸਾਨੂੰ ਆਗਰਾ ਘੁੰਮਣ ਵਾਸਤੇ ਇੱਥੋਂ ਦੀ ਕੋਈ ਬੰਦਾ ਜਾਂ ਔਰਤ ਚਾਹੀਦੀ ਹੈ। ਫਿਰ ਉਹ ਕਾਜਲ ਦਾ ਨਾਮ ਲੈਂਦੇ ਨੇ ਕਿ ਕਾਜਲ ਤੁਹਾਡੀ ਜਿਹੜੀ ਰਿਸੈਪਸ਼ਨਿਸਟ ਹੈ, ਇਹ ਸਾਨੂੰ ਆਗਰਾ ਘੁਮਾ ਸਕਦੀ ਹੈ, ਇਸ ਲਈ ਉਹ ਇੱਕ ਮੋਟੀ ਰਕਮ ਵੀ ਤੁਹਾਨੂੰ ਦੇਣਗੇ। ਮੈਨੇਜਰ ਕਾਜਲ ਦੇ ਨਾਲ ਗੱਲ ਕਰਦਾ ਹੈ ਤੇ ਕਾਜਲ ਝਟਪਟ ਤਿਆਰ ਹੋ ਜਾਂਦੀ ਹੈ। ਕਾਜਲ ਅਲਬਰਟ ਤੇ ਬੋਬਨ ਨੂੰ ਕਰੀਬ 2 ਦਿਨ ਤੱਕ ਆਗਰਾ ਘੁਮਾਉਂਦੀ ਹੈ। ਇਹਨਾਂ ਦੋਨਾਂ ਦਿਨਾਂ ਦੇ ਵਿੱਚ ਕਾਜਲ, ਬੋਬਨ ਤੇ ਅਲਬਰਟ ਦਾ ਆਪਸ ਦੇ ਵਿੱਚ ਰਿਸ਼ਤਾ ਕਾਇਮ ਹੋ ਜਾਂਦਾ ਹੈ। ਉਹ ਇੱਕ ਦੂਸਰੇ ਨੂੰ ਦੋਸਤ ਸਮਝਣ ਲੱਗ ਜਾਂਦੇ ਨੇ ਤੇ ਇੱਕ ਰਾਤ ਅਲਬਰਟ ਤੇ ਬੋਬਨ ਮਿਲ ਕੇ ਡਰਿੰਕ ਕਰਦੇ ਨੇ। ਉਹ ਕਾਜਲ ਨੂੰ ਵੀ ਫੋਨ ਕਰਕੇ ਬੁਲਾਉਂਦੇ ਨੇ ਤੇ ਉਹਨੂੰ ਵੀ ਕਹਿੰਦੇ ਨੇ ਕਿ ਤੂੰ ਹੀ ਆ ਕੇ ਸਾਡੇ ਨਾਲ ਇੰਜੋਏ ਕਰ ਸਕਦੀ ਹੈ। ਥੋੜੀ ਦੇਰ ਬਾਅਦ ਹੀ ਕਾਜਲ ਉਹਨਾਂ ਦੇ ਕਮਰੇ ਵਿੱਚ ਆ ਜਾਂਦੀ ਹੈ ਤੇ ਜਦੋਂ ਕਾਜਲ ਉਹਨਾਂ ਦੇ ਕਮਰੇ ਵਿੱਚ ਆ ਜਾਂਦੀ ਹੈ ਤੇ ਬੋਬਿਨ ਉਹਨੂੰ ਪੁੱਛਦਾ ਹੈ ਕਿ ਕੀ ਤੁਸੀਂ ਡਰਿੰਕ ਪੀਓਗੇ? ਕਾਜਲ ਕਹਿੰਦੀ ਹੈ, ਹਾਂ, ਮੈਂ ਪੀ ਲਾਂਗੀ। ਹੁਣ ਡਰਿੰਕ ਦਾ ਦੌਰ ਚੱਲਣਾ ਸ਼ੁਰੂ ਹੋ ਜਾਂਦਾ ਹੈ ਤੇ ਕਾਜਲ ਕਾਫੀ ਨਸ਼ੇ ਦੇ ਵਿੱਚ ਹੋ ਜਾਂਦੀ ਹੈ। ਉਹਨੂੰ ਹੁਣ ਕੁਝ ਨਹੀਂ ਹੁੰਦੀ, ਉਹਨੂੰ ਹੁਣ ਕੋਈ ਹੋਸ਼ ਨਹੀਂ ਸੀ ਕਿ ਉਸ ਦੇ ਨਾਲ ਕੀ ਕੁਝ ਹੋ ਰਿਹਾ ਸੀ। ਕਾਜਲ ਨਸ਼ੇ ਦੇ ਵਿੱਚ ਬੋਬਨ ਦੇ ਨਾਲ ਅਸ਼ਲੀਲ ਹਰਕਤਾਂ ਕਰਨੀਆਂ ਸ਼ੁਰੂ ਕਰ ਦਿੰਦੀ ਹੈ। ਬੋਬਨ ਜੋ ਕਿ ਪਹਿਲਾਂ ਤੋਂ ਹੀ ਇਸ ਉਮੀਦ ਦੇ ਵਿੱਚ ਸੀ, ਫਿਰ ਹੌਲੀ-ਹੌਲੀ ਉਹ ਬੋਬਿਨ ਦੇ ਨਾਲ ਸਰੀਰਕ ਸੰਬੰਧ ਬਣਾਉਣੀ ਸ਼ੁਰੂ ਕਰ ਦਿੰਦੀ ਹੈ ਤੇ ਅਲਬਰਟ ਬੈਠਾ ਸਾਹਮਣੇ ਦੇਖ ਰਿਹਾ ਹੁੰਦਾ ਹੈ। ਅਲਬਰਟ ਇੱਕ ਇਸ਼ਾਰੇ ਦਾ ਇੰਤਜ਼ਾਰ ਕਰ ਰਿਹਾ ਹੁੰਦਾ ਹੈ। ਬੋਬਨ ਇਸ਼ਾਰਾ ਕਰਦਾ ਹੈ ਤੇ ਦੋਨੋਂ ਮਿਲ ਕੇ ਕਾਜਲ ਦੇ ਨਾਲ ਬਹੁਤ ਗੰਦੇ ਤਰੀਕੇ ਦੇ ਨਾਲ ਸੰਬੰਧ ਬਣਾਉਣੇ ਸ਼ੁਰੂ ਕਰ ਦਿੰਦੇ ਨੇ। ਕਾਜਲ ਦੀ ਹਾਲਤ ਖਰਾਬ ਹੋ ਜਾਂਦੀ ਹੈ, ਪਰ ਉਹ ਦੋਨੋਂ ਹੀ ਬੜੀ ਦਰਦਨਾਕ ਤਰੀਕੇ ਦੇ ਨਾਲ ਕਾਜਲ ਦੇ ਨਾਲ ਸੰਬੰਧ ਬਣਾਉਂਦੇ ਨੇ ਤੇ ਉਹ ਦੋਨੇ ਹੀ ਰਾਤ ਕਈ ਵਾਰੀ ਕਾਜਲ ਦੇ ਨਾਲ ਸੰਬੰਧ ਬਣਾਉਂਦੇ ਨੇ ਤੇ ਸਵੇਰ ਹੁੰਦਿਆਂ ਹੀ ਕਾਜਲ ਉਹਨਾਂ ਦੇ ਕਮਰੇ 'ਚ ਉੱਠ ਕੇ ਆਪਣੇ ਕਮਰੇ ਵਿੱਚ ਚਲੀ ਜਾਂਦੀ ਹੈ ਤੇ ਫਿਰ ਥੋੜੀ ਦੇਰ ਬਾਅਦ ਹੀ ਉਹਦੀ ਹਾਲਤ ਜਿਹੜੀ ਹੈ ਉਹ ਖਰਾਬ ਹੋ ਜਾਂਦੀ ਹੈ। ਜਦੋਂ ਡਾਕਟਰ ਕੋਲ ਜਾ ਕੇ ਆਪਣਾ ਚੈੱਕਅਪ ਕਰਵਾਉਂਦੀ ਹੈ ਤੇ ਡਾਕਟਰ ਉਸ ਨੂੰ ਕਹਿੰਦਾ ਹੈ ਕਿ ਜ਼ਿਆਦਾ ਸ਼ਰਾਬ ਪੀਣ ਕਰਕੇ ਡੀਹਾਈਡਰੇਸ਼ਨ ਹੋ ਗਿਆ ਹੈ, ਜੋ ਜਲਦੀ ਹੀ ਸਹੀ ਹੋ ਜਾਵੇਗਾ। ਪਰ ਕਾਜਲ ਪਿਛਲੀ ਰਾਤ ਬਾਰੇ ਸੋਚ-ਸੋਚ ਕੇ ਰੋਂਦੀ ਜਾਂਦੀ ਹੈ ਤੇ ਉਹ ਇਹ ਸੋਚਦੀ ਹੈ ਕਿ ਉਸਨੇ ਇਹ ਕੰਮ ਕਿਉਂ ਕੀਤਾ। ਅਗਲੇ ਦਿਨ ਅਲਬਰਟ ਤੇ ਬੋਬਨ ਨੇ ਵਾਪਸ ਜਰਮਨ ਜਾਣਾ ਸੀ ਤੇ ਉਹ ਕਾਜਲ ਨੂੰ ਫੋਨ ਕਰਦੇ ਨੇ ਤੇ ਉਸ ਨੂੰ ਟਿਪ ਦੇਣ ਦੀ ਕੋਸ਼ਿਸ਼ ਕਰਦੇ ਨੇ, ਪਰ ਕਾਜਲ ਟਿਪ ਲੈਣ ਤੋਂ ਮਨਾ ਕਰ ਦਿੰਦੀ ਹੈ। ਫਿਰ ਬੋਬਿਨ ਤੇ ਅਲਬਰਟ ਵਾਪਸ ਜਰਮਨ ਚਲੇ ਜਾਂਦੇ ਨੇ ਤੇ ਕਾਜਲ ਅਗਲੇ ਸਾਲ ਹੀ ਉਸ 5 ਸਟਾਰ ਹੋਟਲ ਦੀ ਮੈਨੇਜਰ ਬਣ ਜਾਂਦੀ ਹੈ ਤੇ ਹੁਣ ਕਾਜਲ ਆਪਣੇ ਪਤੀ ਦੇ ਨਾਲ ਉਸ ਹੋਟਲ ਦੇ ਵਿੱਚ ਨੌਕਰੀ ਕਰ ਰਹੀ ਹੈ।